ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਜੀ A V P Punjabi news ਤੇ ਮੈਂ ਹਾਂ ਤੁਹਾਡਾ ਅਮਿਤ ਪੰਡੋਰੀ। ਗੱਲ ਕਰਨ ਜਾ ਰਿਹਾ ਜੀ ਨਸ਼ਿਆਂ ਦੇ ਉੱਤੇ ਠੱਲ ਪਾਉਣ ਦੀ। ਪਿਛਲੇ ਦਿਨੀ ਅਸੀਂ ਦੇਖਿਆ ਹੈ ਕਿ ਪਿੰਡ ਡੀਡਾ ਸਾਂਸੀਆਂ ਵਿਖੇ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਬਰਾਮਦ ਹੁੰਦੀਆਂ ਨੇ, ਯਾਨੀ ਕਿ ਨਸ਼ਿਆਂ ਦੇ ਕਰਕੇ ਤਿੰਨ ਤਿੰਨ ਨੌਜਵਾਨਾਂ ਦੀਆਂ ਜਿਹੜੀਆਂ ਅ, ਮੌਤਾਂ ਹੋਈਆਂ ਸੀਗੀਆਂ। ਉਸ ਦੇ ਤਹਿਤ ਹੀ ਪੰਜਾਬ ਵਿੱਚੋਂ, ਯਾਨੀ ਕਿ ਆਪਣੇ ਹੁਣ ਖਾਸ ਤੌਰ ਤੇ ਗੱਲ ਕੀਤੀ ਜਾਏ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੀ, ਗੁਰਦਾਸਪੁਰ ਵਿੱਚੋਂ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਆਪਣੀ ਜਿਹੜੀ ਗੁਰਦਾਸਪੁਰ ਪੁਲਿਸ ਹੈ, ਉਹ ਕਾਫੀ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ। ਇਸ ਦੇ ਤਹਿਤ ਹੀ ਆਪਰੇਸ਼ਨ ਕਾਸੋ ਦੇ ਤਹਿਤ ਅੱਜ ਡੀਆਈਜੀ ਬਾਰਡਰ ਰੇਂਜ ਅਤੇ ਐਸਐਸਪੀ ਗੁਰਦਾਸਪੁਰ ਵੱਲੋਂ ਜਿਹੜਾ ਇੱਕ ਸਾਂਝੇ ਤੌਰ ਤੇ ਆਪਰੇਸ਼ਨ ਚਲਾਇਆ ਗਿਆ ਸੀਗਾ ਤੇ ਉਹਨਾਂ ਨੇ ਅ, ਆਪਣੇ ਪਰਨਿਆੜ ਅਤੇ ਪਿੰਡ ਬਹਿ- ਬਹਿਰਾਮਪੁਰ ਵਿਖੇ ਜਾ ਕੇ ਤੇ ਰੇਡ ਕੀਤੀ ਹੈ ਤੇ ਜਿੱਥੇ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਜਿਹੜੀ ਆ ਇੱਕ ਵੱਡੀ ਜਿਹੜੀ ਕਾਰਵਾਈ ਕੀਤੀ ਗਈ ਹੈ ਆਪਣੀ ਗੁਰਦਾਸਪੁਰ ਪੁਲਿਸ ਵੱਲੋਂ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ।
ਕੋਈ ਨਹੀਂ, ਫੇਰਾ ਮਾਰ ਲਓ ਇੱਕ ਇਹਦੇ ਚ। ਚਲੋ ਬਸ।
ਪਨਿਆੜ ਜਿਹੜਾ ਪਿੰਡ ਹੈ ਦੀਨਾਨਗਰ ਸਬ ਡਿਵੀਜ਼ਨ ਦਾ, ਉੱਥੇ ਅਸੀਂ ਅੱਜ ਅ, ਇੱਕ ਕਾਸੋ ਆਪਰੇਸ਼ਨ ਜੋ ਪੂਰੇ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ, ਉਹ ਇੱਥੇ ਵੀ ਚਲਾਇਆ ਜਾ ਰਿਹਾ ਹੈ। ਇੱਥੇ ਇੱਕ ਸਾਨੂੰ ਇੱਕ ਬੜੀ ਯੂਨੀਕ ਜਿਹੀ ਚੀਜ਼ ਦੇਖੀ ਹੈ ਕਿ ਇੱਕ ਪਾਸੇ ਸਾਡਾ ਸਰਚ ਆਪਰੇਸ਼ਨ ਵੀ ਚੱਲ ਰਿਹਾ ਸੀ, ਬਟ ਇੱਥੇ ਬੱਚੇ ਜਿਹੜੇ ਆ ਉਹ ਸਪੋਰਟਸ ਐਕਟੀਵਿਟੀ ਦੇ ਵਿੱਚ ਵੀ ਇਨਵੋਲਵਡ ਹੈਗੇ। ਇਹ ਚੀਜ਼ ਬੜੀ ਚੰਗੀ ਹੈ। ਅਸੀਂ ਆਪ ਵੀ ਇੰਟਰੈਕਸ਼ਨ ਕੀਤਾ ਹੈ ਬੱਚਿਆਂ ਦੇ ਨਾਲ ਤੇ ਬੱਚਿਆਂ ਨੂੰ ਇਕੱਠਾ ਕਰਕੇ ਅਸੀਂ ਇਹਨਾਂ ਨੂੰ ਸਮਝਾਇਆ ਵੀ ਹੈ, ਅਵੇਅਰ ਵੀ ਕੀਤਾ ਹੈ। ਅ, ਤਾਂ ਇਹਦੇ ਨਾਲ ਇੱਕ ਚੀਜ਼ ਸਾਨੂੰ ਕਲੀਅਰ ਹੁੰਦੀ ਹੈ ਕਿ ਇੱਦਾਂ ਨਹੀਂ ਹੈ ਕਿ ਆਪਾਂ ਇੱਕ ਕਿਸੇ ਪਿੰਡ ਦਾ ਨਾਮ ਲੈ ਲਿਆ ਕਿ ਉੱਥੇ ਨਸ਼ਾ ਖੂਬ ਵਿਕਦਾ ਹੈ, ਨਹੀਂ, ਉਹ ਪੂਰਾ ਪਿੰਡ ਹੀ ਬੇਕਾਰ ਹੈ।
ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਕੁਝ ਮਾੜੇ ਅਨਸਰ ਹੁੰਦੇ ਆ, ਜਿੱਦਾਂ ਕਹਿੰਦੇ ਕਹਾਵਤ ਹੁੰਦੀ ਹੈ ਕਿ ਕੁਝ ਗੰਦੀ ਮਛਲੀਆਂ ਪੂਰੇ ਤਾਲਾਬ को ਗੰਦਾ ਕਰਤੀ ਹੈ। ਸੋ ਕੁਝ ਮਾੜੇ ਅਨਸਰ ਹੁੰਦੇ ਆ, ਕੁਝ ਮਾੜੇ ਘਰ ਵੀ ਇੱਥੇ ਹੈਗੇ ਜੋ ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਨੇ ਆਈਡੈਂਟੀਫਾਈ ਵੀ ਕੀਤੇ, ਜਿੱਥੇ ਆਪਰੇਸ਼ਨ ਚੱਲ ਰਿਹਾ ਹੈ ਕਾਸੋ ਦਾ। ਬਟ ਕਈ ਸਾਰੇ ਚੰਗੇ ਵੀ ਬੰਦੇ ਹੈਗੇ ਜੋ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿ ਕੇ ਵੀ, ਚਾਹੇ ਆਪਣੀ ਸਿਹਤ ਦਾ ਖਿਆਲ ਰੱਖਣਾ, ਚਾਹੇ ਪੜ੍ਹਾਈ ਦਾ ਖਿਆਲ ਰੱਖਣਾ, ਚਾਹੇ ਆਪਣੇ ਆਪਣੀ ਜ਼ਿੰਮੇਵਾਰੀ ਜਿਹਨੂੰ ਉਹ ਆਪਣੇ ਲੈਵਲ ਤੇ ਪੂਰੀ ਕਰ ਰਹੇ ਹੈ, ਤਾਂ ਉਹ ਵੀ ਬੰਦੇ ਹੈਗੇ ਔਰ ਉਹ ਆਪਣੇ ਹੀ ਸਾਥੀਆਂ ਦੇ ਲਈ ਇੱਕ ਮਿਸਾਲ ਵੀ ਹੁੰਦੇ ਆ ਤੇ ਉਹਨਾਂ ਦੇ ਲਈ ਸੋਰਸ ਆਫ ਇੰਸਪੀਰੇਸ਼ਨ ਵੀ ਹੁੰਦਾ। ਤਾਂ ਅਸੀਂ ਇੱਥੇ ਬੱਚਿਆਂ ਨੂੰ ਦੇਖਿਆ ਸੀ, ਸਾਨੂੰ ਕਾਫੀ ਚੰਗਾ ਲੱਗਿਆ ਕਿ ਇਹ ਜਿਹੜੇ ਹੈ ਆਪਣੇ ਜੋ ਵੀ ਆਪਣਾ ਇੱਥੇ ਦਾ ਉਹਨਾਂ ਨੂੰ ਫੈਸਿਲਿਟੀਜ਼ ਹੈ, ਉਸ ਦੇ ਅਕੋਰਡਿੰਗ ਉਹ ਆਪਣੀ ਸਪੋਰਟਸ ਐਕਟੀਵਿਟੀ ਜਿਹੜੀ ਉਹ ਕਰ ਰਹੇ ਹਨ, ਨਾ ਕਿ ਉਹ ਕਿੱਥੇ ਕੋਈ ਨਸ਼ਾ ਵਗੈਰਾ ਕਰ ਰਹੇ।
ਸਰ, ਜਿਹੜੇ ਆਇਡੈਂਟੀਫਾਈ ਘਰ ਕੀਤੇ ਨੇ, ਉਹਨਾਂ ਘਰਾਂ ਵਿੱਚ ਛਾਪੇਮਾਰੀ ਵੀ ਕੀਤੀ, ਕੁਝ ਮਿਲਿਆ ਜੀ ਉਹਨਾਂ ਦੇ ਘਰਾਂ ਦੇ ਵਿੱਚੋਂ ਜੀ?
ਉਹਨਾਂ ਦੀ ਛਾਪੇਮਾਰੀ ਹਲੇ ਵੀ ਚੱਲ ਰਹੀ ਹੈ। ਸਾਨੂੰ ਇੱਕ ਸਸਪੈਕਟ ਜਿਹੜਾ ਉਹ ਮਿਲਿਆ ਹੈ, ਉਹ ਕੇਸ ਦੇ ਵਿੱਚ ਵਾਂਟਡ ਸੀਗਾ।
ਹੂੰ
ਉਹ ਡਿਪਟੀ ਸਾਹਿਬ ਨੇ ਹੁਣੇ ਦੱਸਿਆ ਮੈਨੂੰ ਕਿ ਉਹਨੂੰ ਅਰੈਸਟ ਕੀਤਾ ਗਿਆ ਹੈ ਔਰ ਉਸ ਤੋਂ ਇਲਾਵਾ ਕਈ ਸਾਰੇ ਘਰਾਂ ਦੀ ਹੁਣ ਜਿਹੜੀ ਪੈਮਾਇਸ਼ ਹੁੰਦੀ ਹੈ ਉਹ ਕੀਤੀ ਜਾ ਰਹੀ ਹੈ।
ਹੂੰ
ਉਹਨਾਂ ਨੇ ਕਿਸ ਤਰ੍ਹਾਂ ਬਣਾਇਆ ਤੇ ਮਤਲਬ ਬੇਸਿਕਲੀ ਘਰ ਜਿਹੜਾ ਉਹ ਡਰੱਗ ਮਨੀ ਤੋਂ ਬਣਾਇਆ ਹੈ ਜਾਂ ਕਿਸ ਤਰ੍ਹਾਂ ਬਣਾਇਆ, ਉਹ ਵੀ ਕੀਤਾ ਜਾ ਰਿਹਾ ਹੈ।
ਕਿਆ ਸਰ, ਇੱਦਾਂ ਦੇ ਸਰਚ ਅਭਿਆਨ ਅੱਗੇ ਤੋਂ ਵੀ ਅਗਾਂਹ ਤੋਂ ਵੀ ਜਾਰੀ ਰਹਿਣਗੇ?
ਇਹ ਪਿੰਡ
ਇਹ ਸਰਚ ਅਭਿਆਨ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚੱਲ ਰਹੇ ਹੈ। ਹੁਣ ਸਾਡਾ ਅੱਜ ਦਾ ਦਿਨ ਪੂਰਾ ਹੀ ਸਾਰੇ ਹੌਟਸਪੌਟਸ ਨੂੰ ਟਾਰਗੇਟ ਕਰਨ ਦਾ ਸੀ ਕਿ ਉੱਥੇ ਜਾ ਕੇ ਚੈਕਿੰਗ ਕੀਤੀ ਜਾਏ। ਹੁਣ ਆਪਾਂ ਨੈਕਸਟ ਜਿਹੜਾ ਹੈ ਉਹ ਟਾਰਗੇਟਡ ਚੈਕਿੰਗ ਕਰਾਂਗੇ, ਜਿਸ ਦੀ ਸਾਨੂੰ ਇਨਫੋਰਮੇਸ਼ਨ ਹੈਗੀ ਕਿ ਵੀ ਫਲਾਣਾ ਬੰਦਾ ਹੁਣੀ ਆਇਆ ਬਾਹਰੋਂ, ਤਾਂ ਉਹ based on information point of sale ਤੇ ਜਿਹੜੀ ਹੈ ਸਰਚ ਕੀਤੀ ਜਾਏ।
ਗੁਰਦਾਸਪੁਰ ਜ਼ਿਲ੍ਹੇ 'ਚ ਕਿੰਨੇ ਕੁ ਪਿੰਡ ਆਇਡੈਂਟੀਫਾਈ ਕੀਤੇ ਗਏ ਨੇ ਜਿਹੜੇ ਨਸ਼ੇ ਦੀ ਗ੍ਰਿਫਤ 'ਚ ਜਾਂ ਲੱਗਦਾ ਕਿ ਇਹਨਾਂ ਪਿੰਡਾਂ 'ਚ ਨਸ਼ਾ ਜਿਹੜਾ ਉਹ ਵਿਕਦਾ ਪਿਆ ਜੀ?
ਹਾਂ, ਨਹੀਂ, ਉਹ ਦਸ ਦੇ ਕਰੀਬ ਲੋਕੇਸ਼ਨ ਹੈ, ਵੱਖਰੀ ਵੱਖਰੀ ਲੋਕੇਸ਼ਨ ਹੈ, ਉਹ ਸਾਰੇ ਸਬ ਡਿਵੀਜ਼ਨ ਦੇ ਵਿੱਚ ਹੈਗੀ। ਉੱਥੇ ਹਰ ਇੱਕ ਲੋਕੇਸ਼ਨ ਤੇ ਡੀਐਸਪੀ ਸਾਹਿਬ, ਐਸਪੀ ਐਸਪੀ ਸਾਹਿਬ ਵੀ ਹੈਗੇ ਨਾਲ, ਐਸਐਚਓਸ ਔਰ ਸਾਰੀ ਫੋਰਸ, ਲੇਡੀ ਫੋਰਸ ਦੇ ਨਾਲ ਉਹ ਚੈਕਿੰਗ ਕਰ ਰਹੇ ਹੈ। ਇਹ ਆਪਾਂ ਆਈਡੈਂਟੀਫਾਈ ਕੀਤੇ ਹੈ, ਉੱਥੇ ਐਂਟਰੀ ਐਗਜ਼ਿਟ ਪੁਆਇੰਟਸ ਨੂੰ ਵੀ ਸੀਲ ਕੀਤਾ ਗਿਆ ਹੈ ਤੇ ਸਾਡਾ ਏਮ ਇਹ ਹੈ ਕਿ ਅਸੀਂ ਸੈਗਰੀਗੇਟ ਕਰੀਏ, ਕਿਸੇ ਚੀਜ਼ ਨੂੰ ਅਸੀਂ ਟੈਬੂ ਨਾ ਬਣਾ ਦਈਏ ਕਿ ਬਈ ਇਹ ਪੂਰਾ ਪਿੰਡ ਜਿਹੜਾ ਉਹ ਨਸ਼ੇ ਦੇ ਨਾਲ ਗ੍ਰਸਤ ਹੈ। ਤਾਂ ਉਹਦੇ ਨਾਲ ਇਹ ਹੁੰਦਾ ਕਿ ਜੋ ਉੱਥੇ ਨਾਰਮਲ ਆਦਮੀ ਵੀ ਰਹਿ ਰਿਹਾ, ਜੋ ਨਸ਼ਾ ਨਹੀਂ ਵੀ ਕਰਦਾ, ਉਹਨੂੰ ਵੀ ਫਿਰ ਅਸੀਂ ਉਸੇ ਕੈਟੇਗਰੀ ਦੇ ਵਿੱਚ ਪਾ ਰਹੇ ਹਾਂ। ਬਸ ਸਿਰਫ ਪਿਨ ਪੁਆਇੰਟਡ ਦੇਖਾਂਗੇ ਕਿ ਬਈ ਕਿੱਥੇ ਕਿਹੜੇ ਪਰਿਵਾਰ ਹੈਗੇ, ਕਿਹੜੇ ਫੈਮਿਲੀਜ਼ ਹੈ ਜੋ ਕਿ ਲਗਾਤਾਰ ਇਹੀ ਕੰਮ ਕਰ ਰਹੇ ਆ ਜਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਵੀ ਸੀ ਬਟ ਉਹ ਰਿਫਾਰਮ ਨਹੀਂ ਹੋਏ, ਸੋ ਉਸ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਅਕਸਰ ਸੁਣਨ 'ਚ ਵੀ ਇਹ ਆਉਂਦਾ ਕਿ ਕੁਛ ਵਰਦੀਧਾਰੀ ਲੋਕ ਵੀ ਜਿਹੜੇ ਅ, ਮੁਲਾਜ਼ਮ ਵੀ ਜਿਹੜੇ ਉਹ ਨਾਲ ਰਲੇ ਹੁੰਦੇ, ਕੋਈ ਉਹਨਾਂ 'ਤੇ ਵੀ ਕੋਈ ਆਇਡੈਂਟੀਫਾਈ ਕੀਤੀ ਜਾ ਰਹੀ ਹੈ, ਕੋਈ ਤਫਤੀਸ਼ ਕੀਤੀ ਜਾ ਰਹੀ ਹੈ ਕਿ?
ਜਿਹੜਾ ਵੀ ਕੋਈ ਮੁਲਾਜ਼ਮ ਹੈ, ਕਈ ਵਾਰ ਇਹ ਵੀ ਪ੍ਰੋਬਲਮ ਆਉਂਦੀ ਹੈ ਕਿ ਕੋਈ ਮੁਲਾਜ਼ਮ ਆਪ ਨਸ਼ਾ ਨਾ ਕਰ ਰਿਹਾ ਹੋਵੇ, ਉਹ ਵੀ ਕਈ ਵਾਰੀ ਡਿਪਰੈਸ਼ਨ ਜਾਂ ਜਿਸ ਵੀ ਕਿਸੇ ਕਾਰਨਵਸ਼ ਹੋ ਕੇ ਅਗਰ ਉਹ ਐਡਿਕਟਡ ਹੈ, ਅਸੀਂ ਉਹਦਾ ਇਲਾਜ ਕਰਾਵਾਂਗੇ। ਜੇਕਰ ਉਹ ਆਪ ਇਹਦੇ ਵਿੱਚ ਇਨਵੋਲਵ ਹੈ ਐਜ਼ ਅ ਮਤਲਬ ਉਹਦਾ ਪ੍ਰੋਫਿਟ ਲੈ ਰਿਹਾ ਹੈ ਜਾਂ ਉਹ ਇਹ ਸਮਗਲਿੰਗ।